ਮੈਂ ਰਿਸ਼ੀ ਕਾਨ ਸਰ ਤੇ ਆਪਣੀ ਮੱਛੀ ਮਾਰਕੀਟ ਦਿਵਾਨ ਚੰਦ ਭੱਲੇ ਵਾਲੀ ਦੁਕਾਨ ਆ ਸਰ ਤੇ ਸਰ ਮੈਨੂੰ ਨਾ ਕਰੋ ਸਾਡੇ ਕੇ ਸੱਤ ਬੰਨੀਰ ਬੋਰਡ ਮੈਨੂੰ ਫੋਨ ਆਇਆ ਸਰ ਕਿਸੇ ਦਾ ਕਿ ਇਦਾਂ ਦਾ ਤੁਹਾਡੀ ਦੁਕਾਨ ਨੂੰ ਅੱਗ ਲੱਗੀ ਹੈ ਸਰ ਉਹ ਸਰ ਗਵਾਂਡੀਆਂ ਦਾ ਸਿਲੰਡਰ ਹੀ ਉਹ ਲੀਕ ਕਰ ਗਿਆ ਤੇ ਉਹਦੇ ਕਰਕੇ ਸਰ ਸਾਰੇ ਮਤਲਬ ਕਿ ਉਹਨਾਂ ਦੇ ਡਾਲੇ ਡੂਲੇ ਪੇਤੇ ਹੀ ਤੇ ਪਲਾਸਟਿਕ ਦੀ ਫਾਈਬਰ ਹੀ ਉਹਨੂੰ ਅੱਗ ਪੈ ਗਈ ਸਰ ਉਹਦੀ ਅੱਗ ਨੂੰ ਪੈਣ ਨਾਲ ਉਹ ਸਰ ਆਪਣੇ ਨਾਲ ਅੱਗੇ ਜਿਹੜੀਆਂ ਫਾਈਬਰ ਦੀਆਂ ਸਰ ਉੱਤੇ ਸੈਟ ਲਗਾਈ ਦੀ ਸੀ ਉਹਨੂੰ ਅੱਗ ਪੈ ਗਈ ਤੇ ਤੇਲ ਦੀ ਗੜਾਈ ਵੀ ਆ ਗਈ ਹੈ ਸਰ ਉਦੇ ਕਰਕੇ ਸਰ ਅੱਗ ਜਿਹੜੀ ਆ ਕਾਫੀ ਤੇਜ਼ ਹੋ ਗਈ ਸਰ ਤੇ ਮੈਨੂੰ ਪਤਾ ਲੱਗਾ ਸਰ ਜਗਦੰਮ ਆ ਘਰੋਂ ਆਇਆ ਤੇ ਸਰ ਜਗਦੰਮ ਐਸਐਚਓ ਸਾਹਿਬ ਮੋਕੇ ਤੇ ਆਣ ਕੇ ਤੇ ਉਹਨਾਂ ਨੇ ਸਰ ਸਾਡੇ ਆਣ ਤੋਂ ਪਹਿਲਾਂ ਹੀ ਐਸਐਚਓ ਆਲਰੇਡੀ ਲੱਗੇ ਹੋਏ ਸੀ ਤੇ ਸਰ ਮਤਲਬ ਕਿ ਫਾਇਰ ਬ੍ਰੇਡ ਵਾਲੇ ਵੀ ਟਾਈਮ ਸਰ ਮਤਲਬ ਕਿ ਪਹੁੰਚ ਕੇ ਤੇ ਫਟਾਫਟ ਸਰ ਮੀਟਰ ਮੋਟਰ ਬੰਦ ਕੀਤੀ ਤੇ ਆ ਕੜਾਈਆਂ ਕੁੜੀਆਂ ਅੰਦਰ ਕਰ ਲੀਆਂ ਵਾ ਤੇ ਮੋਕੇ ਤੇ ਆਣ ਕੇ ਜਿਹੜੀਆਂ ਫਾਇਰ ਬ੍ਰੇਡ ਵਾਲਿਆਂ ਨੇ ਜਿਹੜੀ ਆ ਪਾਣੀ ਦੇ ਨਾਲ ਜਿਹੜੀਆਂ ਛੱਡਾ ਛੋਡਾ ਦੀ ਅੱਗ ਕੇਜ ਹੀ ਉਹਨੂੰ ਥੋੜੀ ਥਿਮਮੀ ਕੀਤੀ ਤੇਜ ਲੱਗ ਗਈ ਜਿਹੜਾ ਸਿਲੰਡਰ ਚ ਅੱਗ ਲੱਗਦੀ ਉਹ ਐਸ ਐਚਓ ਸਾਹਿਬ ਨੇ ਪਹਿਲਾਂ ਹੀ ਬੜੀ ਕੋਸ਼ਿਸ਼ ਕੀਤੀ ਉਹਨੂੰ ਬੁਝਾਉਣ ਦੀ ਪਰ ਅੱਗ ਕਾਫੀ ਤੇਜ਼ ਸੀ ਪਰ ਫਿਰ ਵੀ ਆ ਜਾ ਕੇ ਸਾਰਾ ਹਲ ਮਿਲ ਕੇ ਜਿੰਨਾ ਵੀ ਸਹਿਯੋਗ ਆ ਸਾਰਾ ਫਿਚਕੁਚ ਕੇ ਮਤਲਬ ਕਿ ਉਹਦਾ ਅੱਗ ਅਹੀਂ ਥੋੜੀ ਬੋਦੀ ਮਤਲਬ ਕਿ ਬੰਦ ਕੀਤੀ ਤੇ ਕੀ ਗੱਲ ਬਣਾਈ ਉਹ ਸਿਲੰਡਰ ਲੀਕ ਕਰ ਗਿਆ ਭੈਣੇ ਮਸ਼ੀਨਾਂ ਤੇ ਚੱਲ ਰਹੀ ਮਸ਼ੀਨ ਕੀ ਕਰ ਰਹੀ ਇਹ ਕੀ ਕਰਦੇ ਵੀ ਮਸ਼ੀਨਾਂ ਦਾ ਕੰਮ ਕਲੰਡੇ ਦੀ ਮਸ਼ੀਨ ਲੀਕ ਹੋ ਗਈ ਕਿਉਂ ਅੱਗ ਲੱਗ ਗਈ ਆਹ ਨਾਲ ਸਾਹਮਣੇ ਹੀ ਹੁਣ ਕੀ ਕਿੜਿਆ ਕੀ ਇਹੜਾ ਸਿਲੰਡਰ ਕੜ ਕੇ ਤੁਨੇ ਤੇ ਬਾਕੀ ਉਹ ਗਾਲੇ ਡੁਲੇ ਤੇਲ ਦੀਆਂ ਕੜਾਈਆਂ ਆਂ ਨਾਲ ਦੀ ਦੁਕਾਨ ਕੋਈ ਆ ਨਾਲ ਦੀ ਦੁਕਾਨ ਵਾਲੇ ਦੇ ਉੱਪਰ ਛੱਪੜ ਨੂੰ ਅੱਗ ਲੱਗ ਗਈ ਛੱਪੜ ਸੜ ਗਿਆ ਵਾਹ ਕਿਵੇਂ ਅੱਗ ਦੇ ਕਾਬੂ ਕੀ ਪਾਇਆ ਉਹ ਐਸਐਸਓ ਸਾਹਿਬ ਇੱਥੇ ਬੈਠੇ ਦੇ ਹੀ ਮੌਕੇ ਤੇ ਉਹਨਾਂ ਨੇ ਦਵਾਦਵਾ ਬੁਝਾਉਣ ਦੀ ਕੋਸ਼ਿਸ਼ ਕੀਤੀ ਐਸਐਸਓ ਸਾਹਿਬ ਦੀ ਬੜੀ ਮਿਹਰਬਾਨੀ ਉਹ ਐਸਐਸਓ ਸਾਹਿਬ ਨੇ ਦਵਾਦਵਾ ਮੰਗਾਲੀ ਉਸੇ ਵਾਲੇ ਮਿੰਟੋਂ ਮਿਲ ਗਿਆ ਫਾਇਰ ਕੀ ਨੇ ਵਾਰ ਨਹੀਂ ਮਾਰਿਆ ਹਾਂ ਜੀ ਕਿੰਨਾ ਵਹਿਦਾ ਹਾਂ ਆ ਬਬਰਕਾ ਛੇ ਤੋਂ 10 ਤੱਕ ਚੈਕਿੰਗ ਸੀ ਕਿ ਅਸੀਂ ਬੜਾ ਚੌਂਕ ਸੀਗਾ ਤੇ ਜਦੋਂ ਪਤਾ ਲੱਗਾ ਸਾਹਮਣੇ ਅੱਗ ਦਿਖੀ ਤਾਂ ਅਸੀਂ ਫਿਰ ਭੱਜੇ ਜਿੰਨੇ ਵੀ ਜਾਣੇ ਸੀਗੇ ਸਾਰੀ ਫੋਰਸ ਈ ਅਸੀਂ ਭੱਜੀ ਆਈ ਪਹਿਲਾਂ ਤਾਂ ਅਸੀਂ ਬਾਤਿਆਂ ਦੇ ਨਾਲ ਬੁਝਾਈ ਅੱਗ ਜਿੰਨੀਗੀ ਪਰ ਸਿਲੰਡਰ ਨੂੰ ਇਹ ਸੀ ਵੀ ਸੈਂਟਰ ਨਾਲ ਫਟ ਜਾਏ ਫਿਰ ਉਹ ਸਿਲੰਡਰ ਨੂੰ ਖਿੱਚ ਕੇ ਫਿਰ ਉਸ ਸਾਈਡ ਕਰਕੇ ਉੱਤੇ ਪਾਣੀ ਪਾ ਕੇ ਉਹ ਰੈਗੂਲੇਟਰ ਨਹੀਂ ਸੀ ਪਟਿਆ ਜਾ ਰਿਹਾ ਕਿਤੇ ਤੁਸੀਂ ਆਪਣੀ ਜਾਨ ਨੂੰ ਜੋਖਮ 'ਚ ਪਾ ਲਿਆ ਖਰਾਜੀ ਕਰਨਾ ਪੈਂਦਾ ਨਹੀਂ ਤਾਂ ਹੋਰ ਕਿਸੇ ਦੀ ਜਾਨ ਜਲੀ ਜਾਂਦੀ ਤਾਂ ਬੜਾ ਮੁਸ਼ਕਲ ਸੀਗਾ ਜੀ ਇਸ ਤਰ੍ਹਾਂ ਕੇ ਸੈਂਟਰ ਖੜਾਣਾ ਬੜਾ ਜ਼ਰੂਰੀ ਸੀ ਸਭ ਤੋਂ ਮੇਨ ਸੀ ਇਹ ਕਿਤੇ ਤੇਲ ਨੂੰ ਲੱਗ ਪੈ ਰਹੀ ਸੀ ਜ ਇਹ ਕਿਤੇ ਨਾਲ ਹੀ ਨਾ ਪੇਂਟ ਦੀ ਖਾਨ ਸੀ ਸਾਨੂੰ ਇਹ ਸੀ ਵੀ ਪੇਂਟ ਨੂੰ ਨਾ ਅਗ ਲੱਗ ਜੇ ਇਹ ਪੇਂਟ ਨੂੰ ਅਗ ਲੱਗ ਜੰਦੀ ਤਾਂ ਫਿਰ ਬੜੀ ਵੱਡੀ ਪ੍ਰੋਬਲਮਸ ਆ ਜਾਂਦੀ ਦੁਕਾਨਾਂ ਨਾਲ ਆਂਦਾ ਲਾਅਸ ਦੁਕਾਨ ਦੇ ਮਾਲਕ ਦਾ ਕਹਿਣਾ ਕਿ ਮੇਰੇ ਤੋਂ ਪਹਿਲਾਂ ਐਸਐਚਓ ਸਾਹਿਬ ਪਹੁੰਚੇ ਹਾਂ ਸੀ ਨਾ ਦੱਸਿਆ ਵੀ ਅਸੀਂ ਪਹਿਲਾਂ ਹੀ ਇੱਥੇ ਮਾਰਕੀਟ ਦੀ ਸਾਰੀ ਚੈਕਿੰਗ ਸੀ ਤੁਸੀਂ ਪਹਿਲਾਂ ਹੀ ਅਸੀਂ ਫਿਰ ਜਿੰਨੀ ਵੀ ਸਾਰੀ ਫੋਰਸ ਸੀ ਮੈਂ ਕਿਹਾ ਮੈਂ ਕੱਲ੍ਹ ਰਾਤ ਦੀ ਸਾਰੀ ਫੋਰਸ ਨੇ ਨਾਲ ਮਿਲ ਕੇ ਪਬਲਿਕ ਨੇ ਅਸੀਂ ਵਾਰਤવાર ਜਿੰਨੀ ਵੀ ਕੋਸ਼ਿਸ਼ ਕੀਤੀ ਬੁਝਾਈ ਫਿਰ ਰੱਖ ਜੀ ਇਹ ਉਪਰ ਲੱਗੀ ਹੋਈ ਐ ਮਤਲਬ 부ਜਾਨੀ ਕੋਸ਼ਿਸ਼ ਕੀਤੀ ਪਹਿਲਾਂ ਤਾਂ ਇਹੀ ਉਸਨੇ ਮੱਛੀਵਾੜੀ ਉੱਤੇ ਢੋਲ ਜੇ ਪਏ ਨੇ ਪਲਾਸਟਿਕ ਉੱਥੋਂ ਬਾਟੀਆਂ ਭਰ-ਭਰ ਕੇ ਪਾਣੀ ਦੀ ਮਾਰੀ ਉਹਨਾਂ ਥੋੜੀ ਅਗ ਧੀਮੀ ਹੋ ਗਈ ਸਿਰਫ ਸਾਡਾ ਫਸਟ ਹਾਫ ਹਜ਼ਰ ਜਿਹੜਾ ਸੈਂਟਰ ਸਾਹਮਣੇ ਦੇਖਦੇ ਸੀ ਉਹ ਜੋ ਕਿ ਪਾਈਪ ਨੂੰ ਅਗ ਨਿਕਲਦੀ ਸੀ ਫਾਸਟ ਉਹਨਾਂ ਅਸੀਂ ਖਿੱਚ ਲਿਆ ਉੱਤੇ ਪਾਣੀ ਪਾ ਕੇ ਇੱਕ ਤੌਲੀਆ ਸੀ ਕਿਸਦਾ ਤੌਲੀਆ ਲੱਗੇ ਉੱਥੋਂ ਪਾ ਕੇ ਫਿਰ ਸੈਂਟਰ ਕਰੀ ਗਏ ਉੱਤੇ ਪਰੇ ਲੱਗੇ ਉੱਥੋਂ ਫਿਰ ਖੜ ਕੇ ਤੇ ਫਿਰ ਉਹਨੂੰ ਅਗ ਬੁਝਾਈ ਫਾਇਰ ਬ੍ਰਿਡ ਨੂੰ ਫੋਨ ਕਰਤਾ ਫਿਰ ਮੈਂ ਇਥੇ ਨਰਿੰਦਰ ਜਿਹੜੇ ਆ ਬੀਲੀਪੁਰ ਵਾਲੇ ਉਹਨਾਂ ਕੋਲ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਬਿਜਲੀ ਦਾ ਕਨੈਕਸ਼ਨ ਘਟਾਇਆ ਤੇ ਫਿਰ ਅਸੀਂ ਫਾਇਰ ਬ੍ਰਿਡ ਨੂੰ ਫੋਨ ਕਰਕੇ ਨਾਲ ਹੀ ਫਾਇਰ ਬ੍ਰਿਡ ਸਾਧ ਲਈ ਸੀ ਉਸੇ ਟਾਈਮ ਕੋਈ ਨੁਕਸਾਨ ਹੋਇਆ ਕਿ ਜਾਂ ਬਚਾੜਾ ਕੋਈ ਨੁਕਸਾਨ ਹੋਇਆ ਇਸ ਦੁਕਾਨ ਦਾ ਜਿਹੜਾ ਇੱਕ ਰਿਸ਼ੂ ਜੀ ਨੇ ਮੁੰਟੂ ਦੀ ਦੁਕਾਨ ਤੇ ਇਹ ਆਪਣੇ ਰਿਸ਼ੀ ਭਾਈ ਦੀ ਦੁਕਾਨ ਉਹਨਾਂ ਦਾ ਹੋਇਆ ਨੁਕਸਾਨ